हर तरह की खबर देखने के लिए Dastak time news.
ਪਾਏ ਗਏ ਤਬ ਤੇ ਸਵਈਆ। ਪਾਏ ਗਏ ਤਬ ਤੇ।
ਵੱਡੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਬਿਧਾਤੇ ਤਾਂ ਤੁਧ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਰ ਨਾਨਕ ਖਸਮੈ ਜਾਇ ਨਾਹਿ ਰਾਮਦਾਸ। ਐਸੇ ਪਾਵਨ ਬਚਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਾਵਨ ਨਗਰੀ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ, ਜਿਵੇਂ ਕਿ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ, ਦਾਸ ਪਿਛਲੇ ਕਾਫੀ ਲੰਮੇ ਅਰਸੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਵੱਖ-ਵੱਖ ਗੁਰਦੁਆਰਾ ਸਾਹਿਬਾਨ ਵਿਖੇ ਪਿਛਲੇ, ਮੈਂ ਸਮਝਦਾ ਕਿ 1988 ਤੋਂ ਮੈਂ ਥੋੜ੍ਹੀ ਜਿਹੀ ਛੋਟੀ ਅਵਸਥਾ ਤੋਂ ਹੀ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਸ਼ੁਰੂ ਕਰ ਦਿੱਤਾ, ਲੇਕਿਨ 1999 ਤੋਂ ਬਤੌਰ ਮੁਲਾਜ਼ਮਤ ਤੌਰ ਤੇ ਸ੍ਰੀ ਹਰਿਮੰਦਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਵਿਖੇ ਬਤੌਰ ਕੀਰਤਨੀ ਵਜੋਂ ਸੇਵਾਵਾਂ ਨਿਭਾ ਰਿਹਾ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਖਸ਼ਿਸ਼ ਸਦਕਾ ਸੇਵਾਵਾਂ ਨਿਭਾ ਰਹੇ ਹਾਂ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਤਰਸ ਹੈ ਜੋ ਆਪਣੀ ਗੋਦ ਵਿੱਚ ਬਿਠਾ ਕੇ ਆਪਣੀ ਕੀਰਤਨ ਦੀ ਸੇਵਾ ਆਪ ਬਖਸ਼ਿਸ਼ ਕਰਦੇ ਨੇ। ਤੋ ਅੱਜ ਸੰਧਿਆ ਵੇਲੇ ਦੇ ਸੋਦਰ ਦੀ ਹਾਜ਼ਰੀ ਦੁਆਰਾ, ਕੀਰਤਨ ਦੁਆਰਾ ਹਾਜ਼ਰੀ ਲਵਾਈ ਹੈ। ਉਸ ਤੋਂ ਪਹਿਲਾਂ ਸਵੇਰ 10 ਤੋਂ 11 ਕੀਰਤਨ ਦੀ ਚੌਂਕੀ ਕੀਤੀ ਹੈ, ਹਾਜ਼ਰੀ ਲਵਾਈ ਹੈ। ਤੋ ਜਿਸ ਤਰ੍ਹਾਂ ਅੱਜ 1 ਮਈ ਨੂੰ ਦਾਸਰਿਆਂ ਦੀ ਸੇਵਾ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਰਤਨ ਦੀ ਸੀ ਔਰ ਅੱਜ 1 ਮਈ ਨੂੰ ਲੇਬਰ ਡੇ ਹੈ, ਤੋ ਮਜ਼ਦੂਰ ਦਿਵਸ ਹੈ, ਕਿਉਂਕਿ ਜੇ ਅਸੀਂ ਪੁਰਾਣੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਜੋ ਅੰਮ੍ਰਿਤਸਰ ਦੀ ਧਰਤੀ ਹੈ, ਅੰਮ੍ਰਿਤਸਰ ਸਿਫਤੀ ਦਾ ਘਰ, ਇਹ ਪਾਵਨ ਬਚਨਾਂ ਅਨੁਸਾਰ ਇਹ ਚੌਥੇ ਪਾਤਸ਼ਾਹ ਨੇ ਉਸ ਸਮੇਂ 700 ਅਕਬਰੀ ਸੋਨੇ ਦੀਆਂ ਮੋਹਰਾਂ ਦੇ ਕੇ ਗੁਰੂ ਘਰ ਦੇ ਖਜ਼ਾਨਿਆਂ ਵਿੱਚੋਂ ਇਹ ਅੰਮ੍ਰਿਤਸਰ ਦੀ ਧਰਤੀ, ਅਜਨਾਲੇ ਤੋਂ ਲੈ ਕੇ ਤਰਨਤਾਰਨ ਤੱਕ ਜਿਹੜੀ ਧਰਤੀ ਹੈ, ਇਹ ਜ਼ਮੀਨ ਹੈ, ਇਹ ਉਦੋਂ ਸੱਚੇ ਪਾਤਸ਼ਾਹ ਜੀ ਨੇ ਆਪ ਖਰੀਦੀ ਸੀ। ਅੱਜ ਭਾਵੇਂ ਲੋਕਾਂ ਨੇ ਆਪਣੀਆਂ ਆਪਣੀਆਂ ਮਲਕੀਤੀ ਬਣਾ ਲਈ ਹੈ, ਲੇਕਿਨ ਇਹ ਮੈਂ ਸਮਝਦਾ ਕਿ ਸਾਰੀ ਜਗ੍ਹਾ ਜਿਹੜੀ ਅੰਮ੍ਰਿਤਸਰ ਦੀ ਹੈ, ਸਾਰੀ ਹਰਿਮੰਦਰ ਸਾਹਿਬ ਦੀ ਹੈ। ਚਲੋ ਹੁਣ ਸਰਕਾਰੀ ਤੌਰ ਤੇ ਕਈ ਤਰ੍ਹਾਂ ਦੀਆਂ ਕਬਜ਼ੇ ਵਗੈਰਾ, ਚਲੋ ਉਸ ਪਾਸੇ ਮੈਂ ਨਹੀਂ ਜਾਣਾ ਚਾਹੁੰਦਾ, ਲੇਕਿਨ ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਡਿਆਈ ਦੀ ਗੱਲ ਕਰਾਂ ਤੇ ਜਦੋਂ ਇਹ ਨਗਰ ਨੂੰ ਵਸਾਇਆ, ਕਿਉਂਕਿ ਲਾਹੌਰ ਸ਼ਹਿਰ ਜਿਹੜਾ ਸੀ ਉਹ ਕਾਫੀ ਉੱਥੇ ਕਾਰੋਬਾਰੀ ਸ਼ਹਿਰ ਸੀ, ਲੇਕਿਨ ਨਵੇਂ ਸਥਾਨ ਨੂੰ ਵਸਾਉਣਾ ਤੇ ਉੱਥੇ 52 ਜਾਤਾਂ ਦੇ ਲੋਕਾਂ ਨੂੰ ਲਿਆ ਕੇ ਗੁਰੂ ਰਾਮਦਾਸ ਪਾਤਸ਼ਾਹ ਨੇ ਵਸਾਇਆ। ਔਰ ਔਰ ਇੱਥੇ ਅਲੱਗ-ਅਲੱਗ ਜਿਹੜੇ ਕਿੱਤੇ ਖੋਲ੍ਹ ਕੇ ਆਪ ਪਾਤਸ਼ਾਹ ਨੇ ਦਿੱਤੇ ਲੋਕਾਂ ਨੂੰ। ਲੋਕਾਂ ਨੇ ਕਿਹਾ ਕਿ ਸਾਡਾ ਕਾਰੋਬਾਰ ਕਿੱਦਾਂ ਚੱਲੇਗਾ? ਪਾਤਸ਼ਾਹ ਨੇ ਆਪ ਗੁਰੂ ਕੇ ਖਜ਼ਾਨਿਆਂ ਵਿੱਚੋਂ ਲੋਕਾਂ ਦੇ ਇੱਥੋਂ ਕਾਰੋਬਾਰ ਖੋਲ੍ਹ ਕੇ ਦਿੱਤੇ ਆ। ਅੱਜ ਜਿਹੜੇ ਲੋਕਾਂ ਦੇ ਸ਼ਹਿਰ ਦੇ ਵਿੱਚ ਕਾਰੋਬਾਰ ਚੱਲਦੇ ਨੇ, ਇਹਦੇ 12 ਦਰਵਾਜ਼ੇ ਨੇ ਤੇ 16 ਬਾਜ਼ਾਰ ਨੇ ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ। 12 ਦਰਵਾਜ਼ਿਆਂ ਦੇ ਅੰਦਰ ਅੰਦਰ ਜਿਹੜੇ 16 ਬਾਜ਼ਾਰ ਨੇ ਔਰ ਬਸਤੀਆਂ ਨੇ। ਤੇ ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਜਿਹੜੇ ਗੁਰਦੁਆਰਾ ਸਾਹਿਬ ਨੇ ਦੂਸਰੇ, ਉੱਥੇ ਪਾਤਸ਼ਾਹ ਜੀ ਦਾ ਗੁਰੂ ਕਾ ਮਹਿਲ, ਉਹ ਗੁਰੂ ਸਾਹਿਬ ਦਾ ਆਪਣਾ ਘਰ। ਤੋ ਪਾਤਸ਼ਾਹ ਨੇ, ਮੈਂ ਜਿਵੇਂ ਅੱਜ ਬਚਨ ਕੀਤਾ ਹੈ ਕਿ ਮਜ਼ਦੂਰ ਦਿਵਸ ਤੇ ਆਪਾਂ ਗੱਲ ਕਰ ਰਹੇ ਹਾਂ ਕਿ ਲੇਬਰ ਵਾਸਤੇ, ਜਿੰਨੇ ਵੀ ਕਾਰੋਬਾਰੀਆਂ ਵਾਸਤੇ ਪਾਤਸ਼ਾਹ ਨੇ ਇਸ ਅੰਮ੍ਰਿਤਸਰ ਦੀ ਧਰਤੀ ਤੇ ਆਪ ਬਖਸ਼ਿਸ਼ਾਂ ਕੀਤੀਆਂ। ਤੋ ਉਪਜੀਵਕਾ ਵਾਸਤੇ ਬਹੁਤ ਯੋਗ ਸਾਧਨ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਨੇ। ਜਿੰਨੇ ਵੀ ਕਾਰੋਬਾਰੀ ਨੇ, ਉਹਨਾਂ ਨੂੰ ਇਸ ਗੱਲ ਦਾ ਕਦੀ ਵੀ ਭੁਲਾਉਣਾ ਨਹੀਂ ਚਾਹੀਦਾ ਚੇਤਾ, ਕਿਉਂਕਿ ਇਹ ਬਹੁਤ ਵੱਡਾ ਸਤਿਗੁਰਾਂ ਨੇ ਉਪਕਾਰ ਕੀਤਾ ਹੈ। ਤੇ ਜਿਹੜੇ ਇੱਥੋਂ ਦੇ ਕਾਰੋਬਾਰੀ ਲੋਕ ਨੇ, ਉਹਨਾਂ ਤੱਕ ਇਹ ਸ਼ਾਇਦ ਇਹ ਜਿਹੜੀ ਜਾਣਕਾਰੀ ਉਹਨਾਂ ਦੇ ਗਿਆਤ ਵਿੱਚ ਨਹੀਂ ਹੈ, ਤੇ ਸਾਨੂੰ ਇਹ ਉਹਨਾਂ ਦੇ ਗਿਆਨ ਤੱਕ ਜਿਹੜੀ ਆ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ ਕਿ ਜਿੰਨੇ ਵੀ ਇੱਥੋਂ ਦੇ ਕਾਰੋਬਾਰੀ ਲੋਕ ਨੇ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਸਦਕਾ ਹੀ ਅੱਜ ਉਹ ਚੰਗੇ ਕਾਰੋਬਾਰ ਚਲਾ ਕੇ ਆਪਣੇ ਪਰਿਵਾਰਾਂ ਨੂੰ ਪਾਲ ਰਹੇ ਨੇ, ਚੰਗੀ ਉਪਜੀਵਕਾ ਚੱਲ ਰਹੀ ਹੈ। ਸੋ ਪਾਤਸ਼ਾਹ ਜੀ ਦਾ ਬਹੁਤ ਤਰਸ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਆਪਣੀ ਨਿੱਘੀ ਗੋਦ ਅੰਦਰ ਬਿਠਾ ਕਰਕੇ ਕੀਰਤਨ ਦੀ ਸੇਵਾ ਆਪ ਲੈਂਦੇ ਨੇ। ਮੇਰੇ ਨਾਲ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਬਹੁਤ ਤਬਲੇ ਦੀ ਸੇਵਾ ਕਰਦੇ ਨੇ। ਭਾਈ ਵਿਕਰਮਜੀਤ ਸਿੰਘ ਜੀ ਜੋ ਸਹਾਇਕ ਰਾਗੀ ਵਜੋਂ ਸੇਵਾਵਾਂ ਨਿਭਾ ਰਹੇ ਨੇ, ਬਹੁਤ ਵਧੀਆ ਸਹਿਯੋਗ ਦਿੰਦੇ ਨੇ। ਤੋ ਅੱਜ ਦੇ ਦਿਨ ਅਸੀਂ ਸੰਗਤਾਂ ਨੂੰ ਇਹੋ ਹੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਵੱਲੋਂ ਇੱਕ ਬੇਨਤੀ ਕਰਦੇ ਹਾਂ, ਜੋ ਸੰਦੇਸ਼ ਹੈ ਕਿ ਘੱਟੋ ਘੱਟ ਜਿਹੜਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਜਿਹੜੀ ਬਖਸ਼ਿਸ਼ ਹੈ, ਨਜ਼ਰ ਹੈ, ਉਹਨੂੰ ਮੰਨਦੇ ਹੋਏ ਗੁਰੂ ਰਾਮਦਾਸ ਪਾਤਸ਼ਾਹ ਜੀ ਦਰ ਤੇ ਆਣ ਕੇ ਪਾਵਨ ਸਰੋਵਰ ਵਿੱਚ ਇਸ਼ਨਾਨ ਕਰੀਏ। ਗੁਰੂ ਰਾਮਦਾਸ ਪਾਤਸ਼ਾਹ ਜੀ ਦਰ ਤੇ ਹਾਜ਼ਰੀ ਭਰ ਕੇ ਆਪਣੇ ਦਸਵੰਧ ਵਿੱਚੋਂ ਤਿਲ ਫੁੱਲ ਭੇਟਾਵਾਂ ਅਰਪਣ ਕਰਕੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰੀਏ, ਕਿਉਂਕਿ ਜਿਹੜੀ ਦਸਵੰਧ ਦੀ ਪਰੰਪਰਾ ਹੈ ਉਹ ਲੋੜਵੰਦਾਂ ਵਿੱਚ ਜਾਂਦੀ ਹੈ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਬਹੁਤ ਸਾਰੇ ਧਾਰਮਿਕ, ਸਮਾਜਿਕ, ਆਰਥਿਕ ਔਰ ਵਿੱਦਿਆ ਦੇ ਪੱਖੋਂ ਬਹੁਤ ਸਾਰੇ ਵੱਡੇ ਕਾਰਜ ਕਰ ਰਹੀ ਹੈ, ਕਿਉਂਕਿ ਜੋ ਵੀ ਸੰਗਤ ਦੀ ਇੱਥੇ ਤਿਲ ਫੁੱਲ ਭੇਟਾ ਚੜ੍ਹਦੀ ਹੈ ਗੁਰੂ ਕੀ ਗੋਲਕ ਵਿੱਚੋਂ, ਉਹਦੇ ਵਿੱਚੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਚੱਲਦੇ ਨੇ। ਆਰਥਿਕ ਤੌਰ ਤੇ ਬਹੁਤ ਸਾਰੇ ਉਹਨਾਂ ਨੂੰ ਵੀ ਕਾਰੋਬਾਰ ਮਿਲੇ। ਜੇ ਆਪਾਂ ਲੇਬਰ ਦੀ ਗੱਲ ਕਰੀਏ ਤੇ ਲੇਬਰ ਜਿਹੜੀ ਕੰਮ ਬਹੁਤ ਸਾਰਾ ਮੁਲਾਜ਼ਮ ਜਿਹੜਾ ਹੈ ਉਹ ਕੰਮ ਕਰਦਾ, ਸਮੁੱਚੇ ਪ੍ਰਬੰਧ ਵਿੱਚ ਸਾਰਾ ਕੁਝ ਇਹਨਾਂ ਦੇ ਨਾਲ ਚੱਲਦਾ ਹੈ। ਤੇ ਜਿਹੜੇ ਇਹ ਗੁਰੂ ਕੀ ਗੋਲਕ ਵਿੱਚੋਂ ਬਹੁਤ ਸਾਰਾ ਜੋ ਹੈ ਖਜ਼ਾਨੇ ਦੇ ਵਿੱਚੋਂ ਬਹੁਤ ਸਾਰਿਆਂ ਦੀ ਉਪਜੀਵਕਾ ਚੱਲਦੀ ਹੈ। ਵੱਡੇ ਵੱਡੇ ਵਿੱਦਿਅਕ ਅਦਾਰੇ ਚੱਲਦੇ ਨੇ, ਬੱਚਿਆਂ ਨੂੰ ਚੰਗੀ ਵਿੱਦਿਆ ਦੇ ਰਾਹੀਂ ਚੰਗੇ ਭਵਿੱਖ ਵਾਸਤੇ ਜਿਹੜਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਮੀ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਐਡਵੋਕੇਟ, ਹੋਰ ਉਹਨਾਂ ਦੇ ਨਾਲ ਸੁਖਬੀਰ ਸਿੰਘ ਜੀ ਸਹਿਯੋਗੀ, ਸ਼ਹਿਬਾਜ਼ ਸਿੰਘ ਜੀ, ਸਾਰੇ ਜਿਹੜੇ ਨੇ, ਪ੍ਰਤਾਪ ਸਿੰਘ ਜੀ ਸਕੱਤਰ, ਸਾਰੇ ਜਿਹੜੇ ਨਾਲ ਸਹਿਯੋਗੀ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਅਤੀ ਜੋ ਸਤਿਕਾਰਯੋਗ ਸਿੰਘ ਸਾਹਿਬ ਜੀ ਔਰ ਅਰਦਾਸੀ ਸਿੰਘ ਚੌਲ ਬਰਦਾਰ, ਗੁਰੂ ਕੇ ਕੀਰਤਨੀਏ, ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਦੇ ਚਰਨਾਂ ਵਿੱਚ ਅਸੀਂ ਨਮਸਕਾਰ ਕਰਦੇ ਹਾਂ ਕਿ ਇਹ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ, ਇਹਨਾਂ ਦਾ ਸਤਿਕਾਰ ਵੀ ਅਸੀਂ ਕਰੀਏ। ਕਿ ਬਹੁਤ ਸਾਰੀਆਂ ਮੈਂ ਮੀਡੀਆ 'ਚ ਦੇਖਦਾ ਹਾਂ ਕਿ ਸਿੰਘ ਸਾਹਿਬਾਂ, ਰਾਗੀ ਸਿੰਘਾਂ ਦੇ ਪ੍ਰਤੀ ਕੁਝ ਨਾ ਕੁਝ ਜਿਹੜੇ ਨੇ ਉਹ ਸ਼ਬਦਾਵਲੀ ਵਰਤਦੇ ਨੇ। ਸਿੰਘ ਸਾਹਿਬਾਂ ਦਾ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਗੁਰੂ ਕੇ ਕੀਰਤਨੀਆਂ ਦਾ ਸਭ ਦਾ ਸਤਿਕਾਰ ਹੋਣਾ ਚਾਹੀਦਾ ਹੈ। ਹਰ ਇੱਕ ਮੁਲਾਜ਼ਮ ਜੋ ਛੋਟੇ ਤੋਂ ਲੈ ਕੇ, ਸੇਵਾਦਾਰ ਤੋਂ ਲੈ ਕੇ ਵੱਡੇ ਅਹੁਦੇ ਤੱਕ ਹੈ, ਉਹਦਾ ਵੀ ਸਤਿਕਾਰ ਜਿਹੜਾ ਹੈ ਬਰਾਬਰ ਦਾ ਹੈ ਕਿ ਸਾਰੇ ਬਰਾਬਰ ਦੇ ਹੱਕਦਾਰ ਨੇ। ਤੋ ਮੈਂ ਤੁਹਾਡੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਤੁਸੀਂ ਅੱਜ ਦੇ ਦਿਨ 1 ਮਈ ਲੇਬਰ ਡੇ ਵਾਲੇ ਦਿਨ ਆਪ ਜੀ ਨੇ ਦਾਸਰਿਆਂ ਨੂੰ ਵਿਚਾਰ ਰੱਖਣ ਲਈ ਬੇਨਤੀ ਕੀਤੀ ਹੈ, ਹੁਕਮ ਲਗਾਇਆ ਹੈ। ਤੋ ਦਾਸਰਿਆਂ ਵੱਲੋਂ ਦੁਬਾਰਾ ਤੋਂ ਆਪ ਸਭ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਸਭਨਾਂ ਦੇ ਕਾਰੋਬਾਰੀ, ਸਭਨਾਂ ਦੇ ਪਰਿਵਾਰੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਭਾਈ ਸਾਹਿਬ ਜਿਹੜੇ ਪ੍ਰੋਫੈਸਰ, ਬਹੁਤ ਡਿਗਰੀਆਂ ਉਹਨਾਂ ਨੇ ਹਾਸਲ ਕੀਤੀ ਹੁੰਦੀ ਹੈ, ਜਿਹੜੇ ਪਹਿਲੀ ਪਾਤਸ਼ਾਹੀ ਮਹਾਰਾਜ ਸੀ, ਉਹਨਾਂ ਦੇ ਨਾਲ ਹੀ ਜਿਸ ਤਰ੍ਹਾਂ ਤੁਸੀਂ ਹੁਣ ਕੀਤਾ ਸੀ ਕਿ ਤਬਲਾ, ਹਾਰਮੋਨੀਅਮ, ਉਹ ਵਾਲੇ ਜਿਹੜੇ ਸੀ, ਉਹਨਾਂ ਦੇ ਰਾਗਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਾਗਾਂ ਦੇ ਵਿੱਚ ਬਾਣੀ ਦਰਜ ਆ। ਤੇ ਇਹ ਬਹੁਤ ਵਧੀਆ ਇੱਕ ਫਖਰ ਆ, ਮਾਣ ਹੈ ਤੁਹਾਡੇ ਤੋਂ, ਤੁਸੀਂ ਉਹ ਕੀਰਤਨ ਕਰਦੇ ਆ ਸੁਬਹ ਸ਼ਾਮ। ਤੇ ਅਸੀਂ ਇਹਦੇ ਬਾਰੇ ਜਿਹੜਾ ਹੋਰ ਕੀ ਕੀ ਸੰਗਠਨ ਚਲਾ ਰਹੇ ਆ ਜਾਂ ਕਿਤੇ ਕਿਤੇ ਤੁਸੀਂ ਸੇਵਾਵਾਂ ਨਿਭਾ ਰਹੇ ਜੀ ਇਹਦੇ ਬਾਰੇ?
ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆਪ ਜੀ ਨੇ ਗੱਲ ਕਹੀ ਹੈ ਕਿ ਤੰਤੀ ਸਾਜ਼ਾਂ ਦੀ ਗੱਲ ਵੀ ਮੈਂ ਨਾਲ ਸਾਂਝੀ ਰੱਖਾਂ ਕਿ ਗੁਰੂ ਸਾਹਿਬ ਜੀ ਦੇ ਵੇਲੇ, ਗੁਰੂ ਨਾਨਕ ਸਾਹਿਬ ਜੀ ਦੀ ਆਪ ਨੇ ਗੱਲ ਕੀਤੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਵੇਲੇ ਭਾਈ ਮਰਦਾਨਾ ਜੀ ਰਬਾਬ ਦੀ ਸੰਗਤ ਕਰਦੇ ਸੀ ਤੇ ਗੁਰੂ ਨਾਨਕ ਸਾਹਿਬ ਨੇ ਸਾਜ਼ ਦੇ ਨਾਲ ਜਿਹੜਾ ਹੈ ਬਹੁਤ ਦੇਸ਼ਾਂ ਵਿਦੇਸ਼ਾਂ ਵਿੱਚ ਭ੍ਰਮਣ ਕਰਕੇ ਭੁੱਲੀ ਭਟਕੀ ਲੁਕਾਈ ਨੂੰ ਜਿਹੜਾ ਸੱਚ ਦਾ ਮਾਰਗ ਦਿਖਾਇਆ ਹੈ, ਤਾਂ ਸਿੱਧੇ ਰਸਤੇ ਪਾਇਆ ਹੈ। ਇਹ ਇੱਕ ਕੀਰਤਨ ਇੱਕ ਐਸਾ ਮਾਰਗ ਹੈ, ਐਸੀ ਇੱਕ ਅਮੋਲਕ ਦਾਤ ਹੈ ਜਿਹਦੇ ਰਾਹੀਂ ਹਰੀ ਦੀ ਕੀਰਤੀ ਤੇ ਹੈ ਹੀ ਹੈ, ਲੇਕਿਨ ਹਰੀ ਦੀ ਕੀਰਤੀ ਦੇ ਰਾਹੀਂ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਅਮੋਲਕ ਬਚਨ ਜਿਹੜੇ ਨੇ ਮਨੁੱਖ ਨੂੰ ਈਹਾਂ ਔਰ ਊਹਾਂ ਦੇ ਵਾਸਤੇ ਜਿਹੜਾ ਉਹ ਸੱਚ ਦਾ ਮਾਰਗ ਦਿਖਾਉਣ ਵਾਸਤੇ ਬਹੁਤ ਅਮੋਲਕ ਬਚਨ ਸਾਨੂੰ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਨੇ। ਇਹਦੇ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, 15 ਭਗਤਾਂ ਦੀ, 11 ਭੱਟਾਂ ਦੀ, ਚਾਰ ਗੁਰਸਿੱਖਾਂ ਦੀ ਬਾਣੀ ਹੈ। ਔਰ ਇਹ ਜੋ ਸਤੀ ਮਹਾਂਪੁਰਸ਼ਾਂ ਦੀ ਬਾਣੀ ਜੋ ਹੈ, ਇਹ ਸਭ ਸਾਂਝੀ ਹੈ, ਕਿਉਂਕਿ ਕਿਸੇ ਇੱਕ ਵਿਸ਼ੇਸ਼ ਧਰਮ, ਕਿਸੇ ਇੱਕ ਖਿੱਤੇ, ਕਿਸੇ ਇੱਕ ਜਾਤ ਵਾਸਤੇ ਨਹੀਂ, ਸਰਬ ਦੇ, ਸਰਬੱਤ ਦੇ ਭਲੇ ਲਈ ਹੈ। ਔਰ ਸ੍ਰੀ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਵੀ ਸਭਨਾਂ ਲਈ ਸਾਂਝੇ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਤੰਤੀ ਸਾਜ਼ਾਂ ਦੀ ਦੁਬਾਰਾ ਤੋਂ ਜਿਹੜੀ ਹੈ ਪੁਨਰ ਸੁਰਜੀਤੀ ਕੀਤੀ ਜਾ ਰਹੀ ਹੈ। ਵਿਸ਼ੇਸ਼ ਤੌਰ ਤੇ ਦਾਸਰਿਆਂ ਵੱਲੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਵਿਸ਼ੇਸ਼ ਸਹਿਯੋਗ ਸਦਕਾ ਦਾਸ ਤੰਤੀ ਸਾਜ਼ਾਂ ਨਾਲ ਕੀਰਤਨ ਦੀ ਜੋ ਹੈ ਅਜੋਕੇ ਸਮੇਂ ਵਿੱਚ ਸੇਵਾ ਕਰ ਰਿਹਾ ਹੈ ਪਾਤਸ਼ਾਹ ਦੀ ਕਿਰਪਾ ਸਦਕਾ। ਤੇ ਪਹਿਲਾਂ ਚਾਹੇ ਅਸੀਂ ਦਾਸ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਸਿੱਖ ਮਿਸ਼ਨਰੀ ਕਾਲਜ, ਜੋ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਗੰਗਾ ਬਿਲਡਿੰਗ ਪੁਤਲੀ ਘਰ ਵਿਖੇ ਹੈ, ਜੋ 1921 ਦੇ ਨਨਕਾਣਾ ਸਾਹਿਬ ਦੇ ਸਾਕੇ ਦੇ ਸੰਬੰਧ ਵਿੱਚ ਕਾਲਜ ਬਣਿਆ ਸੀ 1926-27 ਦੇ ਵਿੱਚ, ਤੇ ਉਸ ਕਾਲਜ ਵਿੱਚ ਦਾਸ ਨੇ 3 ਸਾਲ ਦੀ ਵਿੱਦਿਆ ਲਈ ਹੈ। ਬਾਅਦ ਵਿੱਚ ਦਾਸ ਨੇ ਡਬਲ MA, MPhil, ਹੁਣ ਜੋ ਹੈ ਐਜ਼ ਏ ਡਾਕਟਰੇਟ the degree PhD ਵਾਸਤੇ ਦਾਸ ਖੋਜ ਕਾਰਜ ਕਰ ਰਿਹਾ ਹੈ। ਉਸ ਤੋਂ ਇਲਾਵਾ ਵੀ ਜੋ PhD ਦੇ ਵਿਸ਼ੇ ਤੋਂ ਇਲਾਵਾ ਵੀ ਦਾਸ ਜੋ ਹੈ ਖੋਜ ਕਾਰਜ ਗੁਰਬਾਣੀ ਦੇ ਵੱਖ-ਵੱਖ ਵਿਸ਼ਿਆਂ ਤੇ ਕਰ ਰਿਹਾ ਹੈ। ਤੋ ਜਿਸ ਵਾਸਤੇ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਜੋ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ, ਉਹਨਾਂ ਦੇ ਚਰਨਾਂ ਵਿੱਚ ਮੈਂ ਬੇਨਤੀ ਕਰਦਾ ਕਿ ਆਪ ਜੀ ਦਾਸ ਦੇ ਨਾਲ ਰਾਬਤਾ ਕਾਇਮ ਕਰਕੇ ਜੋ ਵੀ ਗੁਰਬਾਣੀ ਦੇ ਮੁਤਾਲਿਆ ਤੋਂ, ਇਤਿਹਾਸ ਦੇ ਮੁਤਾਲਿਆ ਤੋਂ ਸਹਿਯੋਗ ਦਿਓ। ਅਸੀਂ ਕਿਉਂਕਿ ਕੁਝ ਗ੍ਰੰਥਾਂ ਪੋਥੀਆਂ ਵਿੱਚ ਕੁਝ ਨਾ ਕੁਝ ਥੋੜ੍ਹਾ ਜਿਹਾ ਸੁਧਾਈ ਦੀ ਲੋੜ ਹੈ। ਕੁਝ ਕਿਤਾਬਾਂ ਦੇ ਵਿੱਚ ਗਲਤ ਤਰੀਕੇ ਨਾਲ ਇਤਿਹਾਸ ਨੂੰ ਤੋੜਿਆ ਮਰੋੜਿਆ ਗਿਆ। ਹੁਣ ਵੀ ਮੀਡੀਆ ਦੇ ਵਿੱਚ ਕੁਝ ਇਤਿਹਾਸ ਨੂੰ ਤੋੜਿਆ ਮਰੋੜਿਆ ਜਾਂਦਾ ਹੈ। ਮੀਡੀਆ ਦੇ ਵਿੱਚ ਹੁਣ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਹਦੇ ਵਿੱਚ ਵੀ ਪਿੱਛੇ ਜਿਹੇ ਪਿਛਲੇ 1-2 ਸਾਲਾਂ ਤੋਂ ਇੱਕ ਪੋਸਟ ਜਿਹੜੀ ਹੈ ਚੰਦੂ ਦੀ ਨੂੰਹ ਦੀ ਜਿਹੜੀ ਹੈ ਉਹ ਸ਼ਰਬਤ ਪਿਆਉਣ ਵਾਲੀ, ਉਹ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਇਤਿਹਾਸ ਦੇ ਵਿੱਚ ਘਟਨਾਵਾਂ ਜਿਹੜੀਆਂ ਨੇ ਉਹ ਗਲਤ ਐਡ ਕੀਤੀਆਂ ਜਾ ਰਹੀਆਂ ਔਰ ਇਹਨਾਂ ਦੇ ਉੱਤੇ ਜਿਹੜੀ ਆ ਅਸੀਂ ਸੁਚੇਤ ਹੋਈਏ। ਤੋ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ, ਮੈਂ ਇਸ ਗੱਲ ਦੇ ਉੱਤੇ ਬਹੁਤ ਮਨ ਵਿੱਚ ਰੋਸ ਮਹਿਸੂਸ ਕਰਦਾ ਕਿ ਨਵੀਆਂ ਨਵੀਆਂ ਟੈਕਨੋਲੋਜੀਆਂ ਦੇ ਰਾਹੀਂ ਗਲਤ ਜਿਹੜੀ ਪ੍ਰਚਾਰ ਹੋ ਰਹੀ ਹੈ, AI ਜਿਹੜੀ ਹੈ, ਗੁਰੂ ਸਾਹਿਬਾਂ ਦੀਆਂ ਪੁਰਾਣੀਆਂ ਤਸਵੀਰਾਂ ਪਹਿਲਾਂ ਤੇ ਉਹ ਮਨ ਕਲਪਤ ਨੇ, ਤੇ ਇਕੱਲੇ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ ਤੇ ਉਹਨਾਂ ਦੀਆਂ ਤਸਵੀਰਾਂ 30-35 ਦੇ ਕਰੀਬ ਨੇ। ਅਸੀਂ ਤਸਵੀਰ ਦੇ ਪੁਜਾਰੀ ਨਹੀਂ, ਲੇਕਿਨ ਭਾਵੇਂ ਸਾਡੀਆਂ ਭਾਵਨਾਵਾਂ ਤਸਵੀਰ ਨੂੰ ਦੇਖ ਕੇ ਭਾਵਨਾ ਅਸੀਂ ਰੱਖਦੇ ਹਾਂ, ਲੇਕਿਨ ਮੈਂ ਇਹ ਗੱਲ ਤੁਹਾਡੇ ਇੱਕ ਇਸ ਮੀਡੀਆ ਦੇ ਰਾਹੀਂ ਸਾਂਝੀ ਕਰਨੀ ਚਾਹੁੰਦਾ ਕਿ AI ਜਾਂ ਹੋਰ ਗੁਰੂ ਸਾਹਿਬ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਛੇੜਛਾੜ ਹੈ, ਉਹ ਜਿਹੜੀ ਆ ਉਹਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੰਘ ਸਾਹਿਬ ਨੂੰ ਬੇਨਤੀ ਕਰਦਾ, ਹੋਰ ਜਿਹੜੀਆਂ ਨੁਮਾਇੰਦਾ ਜਥੇਬੰਦੀਆਂ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਗੁਰੂ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ, ਗੁਰਬਾਣੀ ਔਰ ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਸੁਚੇਤ ਹੋਈਏ।
ਰੋਕਬੰਦੀ।
ਇਹਨਾਂ ਜਿਹੜੇ, ਕਿਉਂਕਿ ਸਰਕਾਰ ਚਾਹਵੇ ਤੇ ਮਿੰਟ 'ਚ ਲੱਭ ਸਕਦੀ ਹੈ ਕਿ ਕਿਹੜਾ ਅਨਸਰ ਜਿਹੜਾ ਹੈ ਗਲਤ ਮੀਡੀਆ ਦੇ ਰਾਹੀਂ ਇਸ ਚੀਜ਼ ਨੂੰ ਪ੍ਰਸਾਰਿਤ ਕਰ ਰਿਹਾ।
ਪ੍ਰਿੰਟ।
ਸੋ ਹਾਂਜੀ।
ਖਾਲਸਾ ਜੀ, ਇੱਕ ਬਚਨ ਹੈ ਵੀ ਜਿੰਨਾ ਵੀ ਅਕੈਡਮੀ ਆ ਆਪਣੀਆਂ, ਗੁਰਬਾਣੀ ਚਾਹੇ ਕੀਰਤਨ ਸਿੱਖ ਰਹੇ ਬੱਚੇ, ਉਹਨਾਂ ਦੇ ਵੱਲੋਂ ਕੋਈ ਇੱਕ ਮੈਸੇਜ।
ਹਾਂਜੀ।
ਬਹੁਤ ਸੋਹਣਾ ਗਾਉਂਦੇ ਆ ਔਰ ਬਹੁਤ ਸੋਹਣੀ ਗੁਰਬਾਣੀ ਗਾਉਂਦੇ ਆ ਔਰ ਕੀਰਤਨ ਵੀ ਬਹੁਤ ਸੋਹਣਾ ਗਾਉਂਦੇ, ਇਹਨਾਂ ਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਭ ਤੋਂ ਪਹਿਲਾਂ ਮਿਸ਼ਨਰੀ ਕਾਲਜ ਚੱਲ ਰਹੇ ਨੇ। ਕੁਝ ਅਕੈਡਮਿਕ ਕਾਲਜ ਜਿਹੜੇ ਨੇ ਉਹਨਾਂ ਵਿੱਚ ਵੀ ਉਚੇਚੇ ਤੌਰ 'ਤੇ ਪ੍ਰਬੰਧ ਕੀਤੇ ਗਏ ਨੇ।
ਜਿਹੜੇ ਅਕੈਡਮਿਕ ਤੌਰ ਲੈਵਲ ਤੇ ਤ੍ਰੈ ਸ਼ਤਾਬਦੀ ਕਾਲਜ ਹੈ, ਚੀਫ ਖਾਲਸਾ ਦੀਵਾਨ ਵੀ ਕਰ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਰ ਰਹੀ ਹੈ, ਹੋਰ ਜਿਹੜੀਆਂ ਪਰਸਨਲ ਤੌਰ ਤੇ ਕੁਝ ਜਥੇਬੰਦੀਆਂ ਅਕੈਡਮੀਆਂ ਚਲਾ ਕੇ ਉਹਦੇ ਵਿੱਚ ਗੁਰਮਤਿ ਦਾ ਪ੍ਰਚਾਰ ਔਰ ਸੰਗੀਤ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ।
ਹਾਂਜੀ, ਜੀ, ਜੀ।
ਇਹਦੇ ਵਿੱਚ ਹੁਣ ਅਜੋਕੇ ਸਮੇਂ ਵਿੱਚ ਬੱਚਿਆਂ ਦਾ ਜੋ ਰੁਝਾਨ ਹੈ, ਗੁਰੂ ਸਾਹਿਬ ਦੇ ਪੁਰਾਤਨ ਸਾਜ਼ਾਂ ਵੱਲ ਬਹੁਤ ਵਧੀਆ ਝੁਕਾਅ ਹੋ ਰਿਹਾ ਹੈ। ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕੋਟਾਨ ਕੋਟ ਸ਼ੁਕਰਾਨਾ ਕਰਦੇ ਕਿ ਬੱਚੇ ਫਿਰ ਆਪਣੇ ਉਸ ਪੁਰਾਤਨ ਵਿਰਸੇ ਨਾਲ ਜੁੜ ਰਹੇ ਆ, ਬੱਚੇ ਗੁਰਬਾਣੀ ਦੇ ਨਾਲ ਜੁੜ ਰਹੇ ਨੇ, ਗੁਰ ਇਤਿਹਾਸ ਨਾਲ ਜੁੜ ਰਹੇ ਨੇ। ਤੇ ਲੇਕਿਨ ਬੱਚਿਆਂ ਦਾ ਕੋਈ ਕਸੂਰ ਨਹੀਂ, ਜੇ ਉਹਨਾਂ ਤੱਕ ਕੋਈ ਚੀਜ਼ ਗਲਤ ਪਹੁੰਚੇਗੀ ਤੇ ਉਸ ਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਇਸ ਕਰਕੇ ਉਹਨਾਂ ਦੇ ਤੱਕ ਜਿਹੜੀ ਵੀ ਚੀਜ਼ ਹੈ, ਜਾਣਕਾਰੀ ਹੈ, ਉਹ ਅੱਛੇ ਤੇ ਸਹੀ ਸ਼ਬਦਾਂ ਵਿੱਚ ਸਹੀ ਤਰੀਕੇ ਨਾਲ ਪਹੁੰਚਣੀ ਚਾਹੀਦੀ ਹੈ। ਅਕੈਡਮੀਆਂ ਕੰਮ ਜ਼ਰੂਰ ਕਰਦੀਆਂ ਪਈਆਂ, ਲੇਕਿਨ ਉਹਦੇ ਵਿੱਚ ਕਿੰਨੀ ਉਹਦੇ 'ਚ ਦੂਰ ਅੰਦੇਸ਼ੀ ਨਾਲ, ਬਰੀਕੀ ਨਾਲ ਉਹ ਕੰਮ ਕਰਦੀਆਂ ਪਈਆਂ ਹੈ, ਇਹਦੇ ਵਾਸਤੇ ਵੀ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਵੀ ਸੁਚੇਤ ਹੋਣ। ਤੇ ਉਹਨਾਂ ਬੱਚਿਆਂ ਦੇ ਵਾਸਤੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਹਜ਼ੂਰੀ ਕੀਰਤਨੀਏ ਵਜੋਂ ਇਹੋ ਹੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਿੱਚ ਆਣ ਕੇ ਇੱਥੇ ਚੌਂਕੜੇ ਲਗਾ ਕੇ ਕੀਰਤਨ ਸੁਣਿਆ ਕਰਨ, ਕਿਉਂਕਿ ਇਹ ਮੇਰਾ ਨਿੱਜੀ ਅਨੁਭਵ ਹੈ ਔਰ ਨਿੱਜੀ ਮੇਰੀ ਪ੍ਰੈਕਟਿਸ ਵੀ ਹੈ ਕਿ 1900 ਤਕਰੀਬਨ 99-90 ਦੀ ਗੱਲ ਹੈ, 90 ਦੇ ਵਿੱਚ ਮੈਂ ਇੱਥੇ ਤਿੰਨ ਪਹਿਰ ਦੀ ਸੇਵਾ 'ਚ ਆਉਂਦਾ ਸੀ, ਚੌਂਕੜਾ ਲਗਾ ਕੇ ਤੇ ਰਾਗੀ ਸਿੰਘਾਂ ਦੇ ਮਗਰ ਬੈਠ ਕੇ ਕੀਰਤਨ ਸੁਣਦੇ ਸੀ ਤੇ ਬਾਅਦ ਵਿੱਚ ਆਣ ਕੇ ਪਰਕਰਮਾ, ਖੁੱਲ੍ਹੀ ਪਰਕਰਮਾ 'ਚ ਬਹਿ ਕੇ ਕੀਰਤਨ ਸੁਣਦੇ ਸੀ। ਕੀਰਤਨ ਸੁਣ ਕੇ ਸਾਨੂੰ ਜੋ ਕੀਰਤਨ ਆਇਆ, ਉਹਦੇ ਨਾਲ ਦੀ ਖੇਡ ਨਹੀਂ।
ਉਹਦੇ ਨਾਲ।
ਇਸ ਕਰਕੇ ਕੀਰਤਨ ਸੁਣਨਾ ਵੀ ਜ਼ਰੂਰੀ ਹੈ। ਗੁਰੂ ਕੇ ਕੀਰਤਨੀਆਂ ਨੂੰ ਸੁਣੀਏ ਤੇ ਉਹਦੇ ਨਾਲ ਕੀ ਹੋਏਗਾ, ਸਾਡੀ ਦੋਹੀਂ ਥਾਈਂ ਜਿਹੜੀ ਆ, ਜਿਹੜਾ ਲਾਹਾ ਹੋਏਗਾ, ਸਾਨੂੰ ਪ੍ਰਾਪਤ ਹੋਏਗਾ। ਇੱਕ ਤਾਂ ਸਾਨੂੰ ਕੀਰਤਨ ਦੀ ਦਾਤ ਪ੍ਰਾਪਤ ਹੋਏਗੀ, ਦੂਸਰਾ ਮਾਲਕ ਦੇ ਨਾਲ ਜਿਹੜੀ ਸਾਡੀ ਉਹ ਹਾਜ਼ਰੀ ਲੱਗੇਗੀ ਤੇ ਜਿਹੜਾ ਜਨਮ ਹੈ ਉਹ ਸਫਲਾ ਹੋਏਗਾ।
Thank you.
ਇੱਥੇ ਜੋ ਸਾਡੇ ਸਮਾਜ ਦੇ ਵਿੱਚ ਨੌਜਵਾਨ ਕੁਰਾਹੇ ਪੈ ਚੁੱਕੇ ਨੇ, ਸਮਾਜ ਬੁਰਾਈਆਂ ਵਿੱਚ ਪੈ ਚੁੱਕੇ ਨੇ, ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਵੇਂ ਕਾਫੀ ਅਸੀਂ ਅੱਜ ਦੀ ਗੱਲ ਨਹੀਂ ਕਰਦੇ, ਹੁਣ ਦਾ ਤਾਂ ਬਹੁਤ ਜ਼ਿਆਦਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਵੱਲ ਪਾਸੇ ਜਾ ਰਿਹਾ ਹੈ। ਤੋ ਮੀਡੀਆ ਦਾ ਚਾਹੇ ਯੁੱਗ ਹੈ, ਤੋ ਉਹ ਜ਼ਿਆਦਾ ਜਿਹੜਾ ਸਮਾਂ ਹੈ ਉਹ ਜਿਹੜਾ ਕਿ ਫਜ਼ੂਲ ਦੇ ਵਿੱਚ ਜਿਹੜਾ ਹੋਰ ਚੱਕਰਾਂ ਵਿੱਚ ਪੈ ਕੇ, ਕੁਰਾਹੇ ਪੈ ਕੇ ਜਿਹੜਾ ਆਪਣੇ ਜ਼ਿੰਦਗੀ ਦੇ ਅਮੋਲਕ ਸਮੇਂ ਨੂੰ ਉਹ ਨਸ਼ਟ ਕਰ ਰਿਹਾ ਹੈ। ਤੇ ਇੱਥੇ ਅਸੀਂ ਇਹੋ ਮੈਸੇਜ ਦੇਣਾ ਚਾਹਾਂਗੇ ਕਿ ਸਭ ਤੋਂ ਪਹਿਲਾਂ ਜੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਦਾ ਸਿਧਾਂਤ, ਕਿਰਤ, ਕਿਉਂਕਿ ਲੇਬਰ ਡੇ ਹੈ ਅੱਜ, ਤਾਂ ਕਿਰਤ ਦਾ ਸਿਧਾਂਤ ਜਿਹੜਾ ਹੈ ਉਹ ਗੁਰੂ ਨਾਨਕ ਸਾਹਿਬ ਦਾ, ਪਹਿਲਾਂ ਅਸੀਂ ਉਹਨੂੰ ਅਪਣਾਈਏ। ਤੇ ਜਦੋਂ ਰੁਝੇਵਿਆਂ ਚੋਂ ਉਪਜਦੀ ਹੈ ਜ਼ਿੰਦਗੀ ਦੀ ਸਾਰਥਕਤਾ, ਤੇ ਜਦੋਂ ਕੋਈ ਕਿਰਤ ਵਿੱਚ ਰੁੱਝਿਆ ਰਹੇਗਾ, ਰੁਝੇਵਿਆਂ 'ਚ ਰੁੱਝੇਗਾ, ਕਦੀ ਵੀ ਉਹ ਕੁਰਾਹੇ ਨਹੀਂ ਪਏਗਾ, ਨਸ਼ਿਆਂ ਵਿੱਚ ਨਹੀਂ ਜਾਏਗਾ। ਤੇ ਚੰਗੀ ਖੁਰਾਕ ਦੇ ਅਸੀਂ ਜਿਹੜੇ ਆ ਉਸ ਪਾਸੇ ਨੂੰ ਹੋਈਏ, ਤੇ ਜਿੱਥੇ ਚੰਗੀ ਖੁਰਾਕ ਸਾਡੇ ਸਰੀਰ ਵਾਸਤੇ, ਉਹਦੇ ਆਤਮਿਕ ਖੁਰਾਕ ਵਾਸਤੇ ਜਿਹੜੀ ਹੈ ਗੁਰਬਾਣੀ ਦਾ ਕੀਰਤਨ ਹੈ, ਗੁਰ ਇਤਿਹਾਸ ਹੈ, ਇਸ ਪਾਸੇ ਨੂੰ ਵੀ ਅਸੀਂ ਰੁਖ ਕਰੀਏ। ਤਾਂ ਮੈਂ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਗੁਰੂ ਵਾਲੇ ਬਣੀਏ ਔਰ ਨਸ਼ਿਆਂ ਦਾ ਹੋਰ ਜਿਹੜੀਆਂ ਕੁਰੀਤੀਆਂ ਨੇ ਉਹਦਾ ਤਿਆਗ ਕਰਕੇ ਤੇ ਗੁਰੂ ਦੇ ਕੀਰਤਨ, ਗੁਰੂ ਦੇ ਇਤਿਹਾਸ ਨਾਲ ਜੁੜੀਏ ਤੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਜਾਂ ਜਿੱਥੇ ਜਿੱਥੇ ਵੀ ਉਹ ਹੈਗੇ ਨੇ, ਉਹ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਸੇਵਾ ਕਰਨ, ਗੁਰਦੁਆਰਾ ਸਾਹਿਬ ਜਾ ਕੇ ਬਾਣੀ ਪੜ੍ਹਨ ਤੇ ਉਹ ਵੱਡਿਆਂ ਦਾ ਸਤਿਕਾਰ ਕਰਨ। ਇਹ ਜਿਹੜੀਆਂ ਚੀਜ਼ਾਂ ਨੇ ਹੁਣ ਘਟਦੀਆਂ ਜਾ ਰਹੀਆਂ। ਤੇ ਵੱਡਿਆਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ, ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਤਾਂ ਹੀ ਜੋ ਹੈ ਕਿ ਬੱਚਾ ਫਿਰ ਕੁਰਾਹੇ ਪਾਸੇ ਨਹੀਂ ਜਾਏਗਾ, ਕਿਉਂਕਿ ਵੱਡੇ ਜਿਹੜੇ ਨੇ ਹਮੇਸ਼ਾ ਬੱਚਿਆਂ ਨੂੰ ਸਹੀ ਮਾਰਗ ਦਿਖਾਉਂਦੇ ਨੇ ਤੇ ਗੁਰਬਾਣੀ ਤੇ ਸਾਨੂੰ ਸੱਚ ਦੇ ਮਾਰਗ ਦੀ ਜਿਹੜੀ ਆ ਉਹ ਤਾਕੀਦ ਕਰਦੀ ਹੈ, ਸੱਚ ਦਾ ਮਾਰਗ ਦਿਖਾਉਂਦੀ ਹੈ। ਸੱਚ ਦੇ ਮਾਰਗ ਵਿੱਚ ਬਹੁਤ ਸਾਰੇ ਸਦਾਚਾਰੀ ਗੁਣ ਦੇ ਕਰਮ ਨੇ, ਉਹ ਸਾਰੀ ਗੁਰਬਾਣੀ ਤੋਂ ਸਾਨੂੰ ਮਿਲਦੇ ਨੇ। ਇਸ ਕਰਕੇ ਸਾਨੂੰ ਗੁਰਬਾਣੀ ਗੁਰੂ ਵਾਲੇ ਹੋਣਾ ਚਾਹੀਦਾ ਹੈ। ਤੋ ਇਹ ਜੋ ਮੈਂ ਨੌਜਵਾਨ ਵੀਰਾਂ ਭੈਣਾਂ ਨੂੰ ਸੰਦੇਸ਼ ਦੇਣਾ ਚਾਹੁੰਦਾ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਾਡੇ ਸਮਾਜ ਦੇ ਵਿੱਚ ਨੌਜਵਾਨ ਕੁਰਾਹੇ ਪੈ ਚੁੱਕੇ ਨੇ, ਸਮਾਜ ਬੁਰਾਈਆਂ ਵਿੱਚ ਪੈ ਚੁੱਕੇ ਨੇ, ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਵੇਂ ਕਾਫੀ ਅਸੀਂ ਅੱਜ ਦੀ ਗੱਲ ਨਹੀਂ ਕਰਦੇ, ਹੁਣ ਦਾ ਤਾਂ ਬਹੁਤ ਜ਼ਿਆਦਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਵੱਲ ਪਾਸੇ ਜਾ ਰਿਹਾ ਹੈ। ਤੋ ਮੀਡੀਆ ਦਾ ਚਾਹੇ ਯੁੱਗ ਹੈ, ਤੋ ਉਹ ਜ਼ਿਆਦਾ ਜਿਹੜਾ ਸਮਾਂ ਹੈ ਉਹ ਜਿਹੜਾ ਕਿ ਫਜ਼ੂਲ ਦੇ ਵਿੱਚ ਜਿਹੜਾ ਹੋਰ ਚੱਕਰਾਂ ਵਿੱਚ ਪੈ ਕੇ, ਕੁਰਾਹੇ ਪੈ ਕੇ ਜਿਹੜਾ ਆਪਣੇ ਜ਼ਿੰਦਗੀ ਦੇ ਅਮੋਲਕ ਸਮੇਂ ਨੂੰ ਉਹ ਨਸ਼ਟ ਕਰ ਰਿਹਾ ਹੈ। ਤੇ ਇੱਥੇ ਅਸੀਂ ਇਹੋ ਮੈਸੇਜ ਦੇਣਾ ਚਾਹਾਂਗੇ ਕਿ ਸਭ ਤੋਂ ਪਹਿਲਾਂ ਜੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਦਾ ਸਿਧਾਂਤ, ਕਿਰਤ, ਕਿਉਂਕਿ ਲੇਬਰ ਡੇ ਹੈ ਅੱਜ, ਤਾਂ ਕਿਰਤ ਦਾ ਸਿਧਾਂਤ ਜਿਹੜਾ ਹੈ ਉਹ ਗੁਰੂ ਨਾਨਕ ਸਾਹਿਬ ਦਾ, ਪਹਿਲਾਂ ਅਸੀਂ ਉਹਨੂੰ ਅਪਣਾਈਏ। ਤੇ ਜਦੋਂ ਰੁਝੇਵਿਆਂ ਚੋਂ ਉਪਜਦੀ ਹੈ ਜ਼ਿੰਦਗੀ ਦੀ ਸਾਰਥਕਤਾ, ਤੇ ਜਦੋਂ ਕੋਈ ਕਿਰਤ ਵਿੱਚ ਰੁੱਝਿਆ ਰਹੇਗਾ, ਰੁਝੇਵਿਆਂ 'ਚ ਰੁੱਝੇਗਾ, ਕਦੀ ਵੀ ਉਹ ਕੁਰਾਹੇ ਨਹੀਂ ਪਏਗਾ, ਨਸ਼ਿਆਂ ਵਿੱਚ ਨਹੀਂ ਜਾਏਗਾ। ਤੇ ਚੰਗੀ ਖੁਰਾਕ ਦੇ ਅਸੀਂ ਜਿਹੜੇ ਆ ਉਸ ਪਾਸੇ ਨੂੰ ਹੋਈਏ। ਤੇ ਜਿੱਥੇ ਚੰਗੀ ਖੁਰਾਕ ਸਾਡੇ ਸਰੀਰ ਵਾਸਤੇ, ਉਹਦੇ ਆਤਮਿਕ ਖੁਰਾਕ ਵਾਸਤੇ ਜਿਹੜੀ ਹੈ ਗੁਰਬਾਣੀ ਦਾ ਕੀਰਤਨ ਹੈ, ਗੁਰ ਇਤਿਹਾਸ ਹੈ, ਇਸ ਪਾਸੇ ਨੂੰ ਵੀ ਅਸੀਂ ਰੁਖ ਕਰੀਏ। ਤਾਂ ਮੈਂ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਗੁਰੂ ਵਾਲੇ ਬਣੀਏ ਔਰ ਨਸ਼ਿਆਂ ਦਾ ਹੋਰ ਜਿਹੜੀਆਂ ਕੁਰੀਤੀਆਂ ਨੇ ਉਹਦਾ ਤਿਆਗ ਕਰਕੇ ਤੇ ਗੁਰੂ ਦੇ ਕੀਰਤਨ, ਗੁਰੂ ਦੇ ਇਤਿਹਾਸ ਨਾਲ ਜੁੜੀਏ ਤੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਜਾਂ ਜਿੱਥੇ ਜਿੱਥੇ ਵੀ ਉਹ ਹੈਗੇ ਨੇ, ਉਹ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਸੇਵਾ ਕਰਨ, ਗੁਰਦੁਆਰਾ ਸਾਹਿਬ ਜਾ ਕੇ ਬਾਣੀ ਪੜ੍ਹਨ ਤੇ ਉਹ ਵੱਡਿਆਂ ਦਾ ਸਤਿਕਾਰ ਕਰਨ। ਇਹ ਜਿਹੜੀਆਂ ਚੀਜ਼ਾਂ ਨੇ ਹੁਣ ਘਟਦੀਆਂ ਜਾ ਰਹੀਆਂ। ਤੇ ਵੱਡਿਆਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ, ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਤਾਂ ਹੀ ਜੋ ਹੈ ਕਿ ਬੱਚਾ ਫਿਰ ਕੁਰਾਹੇ ਪਾਸੇ ਨਹੀਂ ਜਾਏਗਾ, ਕਿਉਂਕਿ ਵੱਡੇ ਜਿਹੜੇ ਨੇ ਹਮੇਸ਼ਾ ਬੱਚਿਆਂ ਨੂੰ ਸਹੀ ਮਾਰਗ ਦਿਖਾਉਂਦੇ ਨੇ ਤੇ ਗੁਰਬਾਣੀ ਤੇ ਸਾਨੂੰ ਸੱਚ ਦੇ ਮਾਰਗ ਦੀ ਜਿਹੜੀ ਆ ਉਹ ਤਾਕੀਦ ਕਰਦੀ ਹੈ, ਸੱਚ ਦਾ ਮਾਰਗ ਦਿਖਾਉਂਦੀ ਹੈ। ਸੱਚ ਦੇ ਮਾਰਗ ਵਿੱਚ ਬਹੁਤ ਸਾਰੇ ਸਦਾਚਾਰੀ ਗੁਣ ਦੇ ਕਰਮ ਨੇ, ਉਹ ਸਾਰੀ ਗੁਰਬਾਣੀ ਤੋਂ ਸਾਨੂੰ ਮਿਲਦੇ ਨੇ। ਇਸ ਕਰਕੇ ਸਾਨੂੰ ਗੁਰਬਾਣੀ ਗੁਰੂ ਵਾਲੇ ਹੋਣਾ ਚਾਹੀਦਾ ਹੈ। ਤੋ ਇਹ ਜੋ ਮੈਂ ਨੌਜਵਾਨ ਵੀਰਾਂ ਭੈਣਾਂ ਨੂੰ ਸੰਦੇਸ਼ ਦੇਣਾ ਚਾਹੁੰਦਾ।
हर तरह की खबर देखने के लिए Dastak time news.